ਡਾਕਟਰ ਸਾਹਿਬ ਹਾਏ, ਵੇਖ ਆ ਗਿਆ ਨਾ ਯਾਦ ਮੈਨੂੰ ਉਦੋਂ ਹੀ। ਮੈਂ ਤੈਨੂੰ ਕਿਹਾ ਵੀ ਨਾਂ ਜੇ ਦੱਸ ਤਾਂ ਉਦੋਂ ਹੀ ਯਾਦ ਆ ਗਿਆ। ਹੋਰ ਡਾਕਟਰ ਸਾਹਿਬ ਕਿਵੇਂ, ਠੀਕ ਹੋ?
ਹਾਂ ਠੀਕ ਹੈ।
ਇਹ ਬਹੁਤ ਪੁਰਾਣੇ ਡਾਕਟਰ ਹੈ।
ਜੱਗੀ ਬਾਈ, ਕਿਹੜੇ ਜਾਨਵਰ ਦਾ?
ਹਾਂ, 6000 ਦਾ।
ਜੱਗੀ ਸਿੰਘ
6000 ਦਾ ਬੱਕਰੀ ਦਾ ਸੌਦਾ ਕਰਾਇਆ।
ਹਾਂਜੀ।
ਬਹੁਤ ਪੁਰਾਣੇ ਡਾਕਟਰ ਹੈ।
ਹਾਂ, ਇਹ ਜੀਰੇ ਤੋਂ।
ਹਾਂ,
ਇਹ ਬੱਕਰੀ ਦਾ ਕਰਾਇਆ?
ਹਾਂ, ਬੱਕਰੇ ਦਾ, ਬੱਕਰੇ।
ਬੱਕਰੇ ਦਾ ਕਿਹੜਾ ਬੱਕਰਾ ਸੀ?
ਹਾਂਜੀ। ਉਹ ਲਾਲ
ਕੌਣ ਲੈ ਗਿਆ ਸੀ?
ਅੰਕਲ ਲੈ ਕੇ ਆਏ ਸੀ,
ਬਾਅਦ ਤਾਂ ਲੈ ਸੀ, ਡਾਕਟਰ ਸਾਹਿਬ ਲੈ ਸੀ।
ਫਰੀਦਕੋਟ ਤੋਂ ਹੀ ਆ।
ਡਾਕਟਰ ਸਾਹਿਬ ਲੈ ਆਏ ਸੀ ਆਪਣੇ।
ਠੀਕ ਆ। ਲਿਆ ਕਿਹਨੇ ਆ ਬਾਈ ਇਹ?
ਡਾਕਟਰ ਸਾਹਿਬ ਕਰਦੇ ਪ੍ਰੈਕਟਿਸ ਕਿ ਨਹੀਂ?
ਗੁਰਲਾਲ ਨੇ।
ਗਰਲਾਲ ਨੇ। ਕਿਹੜਾ ਬੱਕਰਾ?
ਉਹ ਲਾਲ ਕੁਰਸੀ ਵਾਲੀ।
ਲਾਲ। ਠੀਕ ਆ। ਲੈ ਵੀ ਆਹ ਲਾਲ ਬੱਕਰੇ ਦਾ ਹੋਇਆ ਸੌਦਾ 6000 ਚ, ਤੁਸੀਂ ਦੇਖ ਸਕਦੇ ਹੋ। ਇਹ ਗਰਲਾਲ ਨੇ ਲਿਆ ਬਾਈ, ਜੱਗੀ ਨੇ ਕਰਾਦਾ ਸੌਦਾ।
ਉਹ ਚੱਲ ਪਰੇ, ਸਿੱਕੂ ਬੰਦਾ ਉਹ, ਏਦਾਂ ਨੀ ਕੋਟਦਾ ਉਹ। ਉਹਦਾ ਬਸ ਤੋਤੇ ਕਰਕੇ ਮੈਂ ਇੱਜ਼ਤ ਕਰਦਾ ਉਹਨਾਂ ਦੀ, ਪੁਰਾਣੇ ਬੰਦੇ
ਪੁਰਾਣੇ ਬੜੇ ਬਹੁਤ ਚਿਰ ਬਾਅਦ ਚ ਲੱਗੇ ਤੇਰੇ ਕੋਟ ਕਾਟ ਵਾਲੇ, ਇਹਨੂੰ ਪੁੱਛ ਹੀ ਕਦੋਂ ਦੇ ਮਸਾਂ ਬਹੁਤ ਮਾਲ ਹੋਇਆ
ਅਸੀਂ ਬਹੁਤ ਚਿਰ ਦੇ ਆ। ਨਾਥੇ ਹੋਰਾਂ ਨਾਲ ਬੱਟੂ ਆ, ਬੱਟੂ ਬੰਦਾ ਚੰਗਾ ਹੀ।
ਜੱਗੀ ਪਰੇ ਨੂੰ ਪਰੇ ਨੂੰ ਮੂੰਹ ਰੱਖ।
ਇਹਦਾ ਭਰਾ ਨਿੱਕਾ ਸਾਡਾ, ਮੈਂ ਥੋੜਾ ਬਾਈ ਦਾ ਜਾਂਦਾ। ਉਹ ਕੀ ਆ?
100 ਲਿਖਾਈ ਦਾ ਰੱਖਿਆ, ਹੋਰ ਕੀ ਰੱਖਿਆ ਉਹਦੇ ਕੋਲੋਂ? ਕੀ ਰਹਿ ਗਿਆ?
ਲਿਖਾਈ ਲਖੂਈ ਤਾਂ ਨਹੀਂ ਆਇਆ ਨਹੀਂ ਕੰਮ।
ਉਹ ਤਾਂ ਆਪਦੀ ਆਪਦੀ ਆ, ਤੂੰ ਆਪਦੀ ਕਰਾਂ ਫਿਰ ਉਧਰ ਦੇਣੀ, ਤੂੰ ਨਹੀਂ ਦੇਣੀ।
100 ਹੀ ਰੱਖਿਆ ਤਾਂ 100 ਮੈਂ ਉਹੀ ਦਿੰਦਾ ਉਹਦਾ 100 ਇਹਦਾ ਹੋ ਗਿਆ।
55 ਦੀ ਨਾ ਕਰ, ਐ ਨਾ ਕਰ।
ਐ ਨਾ ਕਰ, ਇਹ ਏਦਾਂ ਨਹੀਂ ਜਦੋਂ 11 ਕਿਲੋ ਵਜਨ ਬਹੁਤ।
ਓਏ ਉਹ 100 ਰੁਪਿਆ ਲਿਖਾਈ ਦੇ ਕੱਟੇ ਦਾ ਤੇ ਆਪਦੇ ਹੀ ਦੇਣ ਲੱਗਿਆ ਫਿਰ।
ਤੂੰ ਯਾਰ ਆਪਦੀ ਆਪਦੀ ਦੇਊਗਾ, ਤੂੰ ਆਪਦੀ ਦੇ ਦੀ। ਉਹ ਸੌਦਾ ਕਰਕੇ ਤਾਂ ਪੂਰੇ ਪੈਸੇ ਦੇ।
ਤੂੰ ਫੜਾ ਉਧਰ ਫੜਾ।
ਆ 200 ਲਿਖਾਈ ਦਾ ਹੋ ਗਿਆ।
ਉਧਰ ਫੜਾ 100 ਪਹਿਲਾਂ।
ਉਹ ਪੂਰੇ ਹੀ ਉਹਦੇ 54 ਹੋ ਆ।
ਉਧਰ ਫੜਾ ਤੂੰ, ਕੋਈ ਨਹੀਂ, ਉਧਰ ਫੜਾ ਤੂੰ, ਮੈਂ ਆਪਦਾ ਕਰਨਾ ਹਿਸਾਬ।
ਓਏ ਇਹ ਦੋਨੇ ਪਾਸੇ ਦੇਈ ਜਾਂਦਾ
ਉਹ
ਚੱਲ
ਬਸ ਸਹੀ ਉੱਥੇ ਆ
ਚਾਚਾ
ਇਹ ਦੇ ਦੂਗਾ, ਇਹ ਦੇ
ਗੱਲ,
54 ਹੋ ਆ।
ਦੂਗਾ, ਦੇ ਦੂਗਾ।
ਉੱਥੇ ਹੀ ਆ ਗੱਲ। ਲਿਖਾਈ ਉਹ ਦਊਗਾ ਦੋਨੇ ਪਾਸੇ ਤੇਰੇ ਉੱਤੇ, ਤੂੰ ਵੀ ਇਹਦੇ ਚ ਉਨੇ ਹੀ ਪੈਣੇ ਸੀ। ਮੈਂ ਲਿਖਾਈ ਉਹ ਦਊਗਾ।
ਇਹਦਾ ਫਿਰ ਵੀ ਮੇਰਾ ਦਿਮਾਗ ਕੰਮ ਕਰਦਾ। ਮੈਂ ਤਾਂ ਤੇਰਾ 100 ਰੁਪਇਆ ਦਾ ਫਾਇਦਾ ਕਰਤਾ।
ਹਾਂ ਉੱਥੇ ਹੀ ਗੱਲ।
ਮੈਂ ਤੈਨੂੰ ਮਾਰੂੰਗਾ ਜੇ ਨਹੀਂ ਟੱਟ ਮੰਨਦਾ ਪੈਸੇ।
ਧੱਕਾ ਯਾਰ ਇਹਨੇ ਵੀ ਯਾਰ।
ਬਾਈ ਗੱਲ ਸੁਣ ਲੈ ਮੇਰੀ, ਕਿਸੇ ਨੂੰ ਛੱਡ
ਜੱਗੀ ਬਾਈ,
6500 ਆਖਿਆ ਸੀ ਮੈਂ ਤਾਂ।
ਨਹੀਂ ਪਰ ਤੂੰ ਲੈ ਜਾ 6500 ਦੀ, ਜਿਹੜਾ ਲੈਂਦਾ ਉਹਨੂੰ ਦੇ ਦੇ। ਹੋਰ ਇਹ ਬੰਦਾ ਇੱਜ਼ਤ 5500 ਦੀ।
ਜੱਗੀ ਕਿਵੇਂ ਕਰਾਈਏ ਬਾਈ? 5500 ਦੀ। ਅਈ ਗੋਪੀ ਬਗਰਾੜੀ ਵਾਲੇ ਤੋਂ ਆ ਬੱਕਰੀ ਕਰਵਾ ਦੀ 5500 ਦੀ।
5500 ਦੀ ਕਹਿੰਦੇ ਆ।
ਕੰਮ ਕਰ ਲੈ ਜਾ ਯਾਰ ਇਹਦਾ ਕੋਈ
ਹਾਂ,
ਲੈ ਵੀ ਆ ਬਾਈ ਨੂੰ। ਬਾਈ ਪਿੰਡ ਕਿਹੜਾ ਸੀ ਆਪਣਾ?
5500 ਦੀ ਕਹਿੰਦਾ।
ਕੋਟਕਪੂਰੇ ਤੋਂ ਆਏ ਸੀਗੇ ਬਾਈ। ਠੀਕ ਆ ਬਾਈ।
ਕੁਕੜੀ ਜਿੱਡੀ ਬੱਕਰੀ ਆ, ਹੋਰ ਹੀ ਸੁਣਾਈ ਜਾਂਦਾ ਗੱਲ।
ਆਹ ਕੁਕੜੀ ਦੀ 12 ਕਿਲੋ ਮੀਟ ਆ ਤੇਰੀ ਮਾਸੀ ਦਾ।
ਲਿਖਾਈ ਆਪੋ ਆਪਣੀ ਆ।
ਓਏ ਕਾਰ ਸੁਣ ਲੈ ਗੋਪੀ ਯਾਰ, ਜਿਹੜਾ ਗਾਹਕ ਬੋਲਦਾ ਫਿਰ ਉਹਦਾ ਫਿਰ ਬਾਣ ਕਰਦਾ ਹੁੰਦਾ।
ਯਾਰ ਮੈਂ ਆਖਿਆ 5.5 ਆਖਿਆ ਫੜਾ ਯਾਰ।
ਉਹ ਲਿਆ ਫੜਾ ਯਾਰ, ਇਹ ਗੋਪੀ ਨਹੀਂ ਕੰਮ ਕਰਦਾ ਮੈਂ
ਚੱਕ 6000
ਓ ਯਾਰ ਹੋਊਗੀ ਪਰ ਉਹ 775 ਦੀ ਕਹਿੰਦਾ ਲੈ ਲਾ।
ਯਾਰ ਨਹੀਂ
ਮੈਨੂੰ ਪਤਾ ਜਿੱਥੇ ਹੋਣੀ।
ਦੀ ਆ ਤਾਂ ਫਿਰ ਕਿੰਨੀ 5.5।
ਨਹੀਂ ਨਹੀਂ, ਕੋਲ ਆ, ਮੈਂ ਤਾਂ
ਉਹ ਦਿੱਤਾ ਹੀ ਨਹੀਂ। ਮੈਂ ਕਿਹਾ ਨਹੀਂ, ਗਰੀਬ ਬੰਦਾ ਦੇ ਦੇ ਯਾਰ।
ਉਹਨੇ ਗਰੀਬ ਗਰੀਬ ਕਰਕੇ ਮੈਨੂੰ ਰਗੜਦਾ।
ਤੂੰ ਤਾਂ ਅੱਜ ਬਣਿਆ ਵਾ ਲੀਡਰ।
ਸਾਡੇ ਕੋਲੇ ਹੈ ਦੀਪ ਸਿੰਘ ਮੰਡੀ ਆਈ, ਸਾਦਕ ਮੰਡੀ ਆਈ।
ਸਾਈਡ ਤੇ ਹੋ ਬਈ ਗੋਪੀ ਬਰਗਾੜੀ।
5.5 ਆ।
5.5 ਆ।
5.5 ਹੀ ਆ।
ਆ 500 ਸਾਈ ਵਾਲਾ ਵਿੱਚ।
ਆ ਬਾਈ ਕੋਲ ਲੈ ਲਾ ਨੰਬਰ ਜਿੰਨਾ ਹੈਗਾ। ਮੈਂ ਨੰਬਰ ਲੈ ਲਾ ਹਾਂ ਮੇਰਾ ਦੋ ਆ।
5.5 ਆ ਬਈ, 500 5। ਨਹੀਂ ਨਹੀਂ, 6 ਦੀ
ਮੈਂ ਹੱਥ ਦੀ ਆਖਿਆ ਯਾਰ, ਇਹਦਾ ਗੱਲ ਹੁਣ ਮਕਾ।
ਰਾਜੇ, ਜਿਹੜੀ ਗੱਲ ਕਰ ਲਈ ਹੈ ਨਾ।
ਇਹਦਾ ਇਹਨੇ ਕਰਤਾ, ਮੈਂ ਚੱਲ ਠੀਕ ਹੈ।
ਓਏ ਗਰਲਾਲ ਲਿਖੀ ਬਾਈ ਆਈ।
ਬਾਈ ਗਰਲਾਲ।
ਜੱਗੀ ਬਾਈ, ਕਿਵੇਂ ਕਰਾਤੀ?
ਇਹ ਬਾਈ 6000।
ਬਾਈ ਗਰਲਾਲ।
6000 ਦੀ।
ਹਾਂਜੀ।
ਗੋਪੀ ਬਰਗਾੜੀ ਤੋਂ ਲਈ ਆ?
ਹਾਂਜੀ, ਗੋਪੀ।
ਕਿਹੜਾ ਪਿੰਡ ਆ ਬਈ ਆਪਣਾ? ਸਾਦਕ।
ਚੰਗੀ ਪਾਠਾ ਹੀ, ਨਸਲ ਬਹੁਤ ਆ ਪੱਠ।
ਠੀਕ ਆ, ਲੈ ਵੀ ਸਾਦਕ ਤੋਂ ਆਏ ਸੀਗੇ।
ਕੱਲ 7000।
6000 ਦੀ ਕਰਾਤੀ ਲਿਖਾਈ ਆਪੋ ਆਪਣੇ, ਗੋਪੀ ਬਰਗਾੜੀ ਤੋਂ ਦਵਾਈ ਆ ਬਾਈ, ਸਾਦਕ ਤੋਂ ਆਏ ਸੀ ਆਪਾਂ।
ਕੋਈ ਗੱਲ ਨਹੀਂ, ਪਾਲਣ ਵਾਲਾ ਬੰਦਾ।
ਆਪਣੀ ਬੰਦੇ ਟਾਲਦੇ ਨਹੀਂ ਆਪਾਂ ਸੌਦੇ।
ਬਾਈ ਬੋਗੇ।
ਮੈਂ ਬਾਬੇ ਦੇ ਦੇਣਾ ਯਾਰ।
ਬਾਬੇ ਦਾ ਦੇਣਾ, ਬਾਬੇ ਦਾ ਦੇ, ਕਾਲਾ ਕਾਲਾ।
ਕਹਿਰਾ ਦੇ ਯਾਰ ਇਹਨੂੰ, ਕਹਿਰਾ
ਬੱਕਰਾ ਛੋਟਾ ਚਾਹੀਦਾ ਬੱਚਾ।
ਬੋਗੇ ਬਾਈ, ਇਹ ਪਹਿਲਾਂ ਨਾਗ ਕਿੰਨੇ ਸੀਗੇ ਤੇ ਕਿਵੇਂ ਹੋਏ ਸੀਗੇ ਬਾਈ, ਦੱਸੀ।
ਇਹ 5000 ਦੇ ਭਾਅ ਹੋਏ ਬਈ।
ਕਿੰਨੇ ਨਾਗ ਆ ਬਾਈ ਇਹ?
23 ਨਾਗ ਆ ਬਈ।
23 ਨਾਗ ਆ, 5000 ਦੇ ਹਿਸਾਬ ਨਾਲ ਲਏ ਆ। ਕਿੱਥੋਂ ਲਏ ਆ ਬਾਈ ਇਹ?
ਇਹ ਚਾਚੇ ਰੰਗੇ ਤੋਂ ਲਏ ਆ।
ਠੀਕ ਆ।
ਨਹੀਂ, ਕਾਲਾ।
ਲੈ
ਗਈ ਗਏ ਮੰਗੇ ਸੌ ਕਰੋ।
5000 ਦੇ ਨਾਲ ਸਾਰੇ ਨਗ ਹੋਏ ਆ, ਤੁਸੀਂ ਦੇਖ ਸਕਦੇ ਹੋ। ਬੋਗੇ ਹਰੀਕੇ ਕਲਾਂ ਵਾਲੇ ਨੇ ਇਹ ਸਾਰੇ ਨਗ ਲਏ ਆ, ਤੁਸੀਂ ਦੇਖ ਸਕਦੇ ਹੋ ਫਰੀਦਕੋਟ ਬੱਕਰਾ ਮੰਡੀ ਤੋਂ।
ਇਸੇ ਤੋਂ
ਰੰਗੇ ਬਾਈ ਤੋਂ ਲਏ ਆ।
ਇਹ 6000 ਰੁਪਏ ਬਈ ਇਹਦਾ। ਜੈ ਦੱਸ।
ਚੱਕ।
ਤੇ 5000 ਦੇ ਭਾਅ ਦਾ ਵੇਖ ਯਾਰ, ਅਸੀਂ ਆ ਵੀ ਲਏ ਆ ਜਿਹੜੇ
ਪੰਜ ਦਾ ਹੀ ਦੇ ਫਿਰ ਪੰਜ।
ਪੂਰਿਆਂ ਦਾ ਦੇਣਾ ਬਾਈ, ਲੈ ਕੇ ਜਾਣਾ, ਫੜ ਲੈ ਕੰਨ।
ਫੜ ਲੈ ਹੋਰ।
ਆ ਲਿਆ ਫਿਰ, ਲੈਣਾ ਨੇ ਭੂੰਡੀ ਕਰਨਾ।
ਬਹੁਤ ਨਹੀਂ, ਕੋਈ ਨਹੀਂ ਫਿਰ।
4000 ਤੇਰਾ ਤੇਰਾ ਤੈਨੂੰ ਦਵਾਤਾ, ਠੀਕ ਆ।
ਇਹ ਚਾਰ ਸੌਦਾ ਕਹਿੰਦਾ, ਕਹਿੰਦੇ ਮਾਰਾ ਫਿਰਦਾ।
ਨਹੀਂ, ਇਹ ਬਹੁਤ ਚਿਰ ਦਾ ਖੜਾ ਨਹੀਂ।
ਕੋਈ ਨਾ, ਵੇਚ
ਚੱਲ
ਯਾਰ, ਹੋ ਪਰੇ ਯਾਰ।
ਕਿਹੜਾ ਪਿੰਡ?
ਕੋਟਕਪੂਰਾ। ਪੈਸੇ ਗੂਗਲ ਪੇ ਕਰੂੰਗਾ, ਠੀਕ ਹੈ?
ਆ ਬਾਈ ਨੂੰ ਕਰ ਦੇ।
ਹੋਰ ਯਾਰ।
ਕਰ ਦੇ, ਕਰ।
ਮੈਂ ਤਾਂ ਆਪ ਔਖਾ ਹੋ ਕੇ ਲੈਣ ਲੱਗਾ, ਹੁਣ ਕੀ ਦੱਸਾਂ, ਉਹਨੇ ਆਪਰੇਸ਼ਨ ਕਰਾਇਆ।
ਅੱਛਾ ਅੱਛਾ, ਕੋਈ ਨਹੀਂ ਬਾਈ ਯਾਰ, ਤੇਰਾ ਮਾਲਕ ਲਾਵੇ ਗਰੀਬ।
ਹਾਂ, ਅਸੀਂ ਤੈਨੂੰ ਜਦੋਂ ਕਹਦਾ।
ਲੈ ਵੀ ਬਾਬੇ ਵਾਸਤੇ ਲਿਆ ਸੀਗਾ ਬਾਈ ਬੱਕਰਾ?
ਬਾਬੇ ਖੇਤਰਪਾਲ ਦਾ ਦੇਣਾ ਨੇ।
ਠੀਕ ਆ। ਲੈ ਵੀ ਆਹ ਬੱਕਰਾ ਲੈ ਕੇ ਦਿੱਤਾ, ਕਹਿੰਦਾ ਬਾਬੇ ਦੇ ਚੜਾਉਣਾ। ਕਿੱਥੋਂ ਆਇਆ ਸੀ ਬਾਈ?
ਕੋਟਕਪੂਰੇ ਤੋਂ।
ਕੋਟਕਪੂਰੇ ਤੋਂ। ਕਿੰਨੇ ਚ ਹੋ ਗਿਆ ਹੁਣ ਬਾਈ?
ਇਹ 5000 ਚ ਹੋਇਆ ਯਾਰ।
5000 ਚ।
ਕਿਹਦੀ ਓਏ?
ਲੈ ਵੀ 5000 ਚ ਹੋਇਆ, ਲਿਖਾਈ ਆਪੋ ਆਪਣੀ ਆ।
ਉਹ ਲੈ ਲਾ, ਲੈ ਲਾ ਤੂੰ ਤਾਂ।
ਕਿਹਦਾ ਇਹ? 8000।
8000 ਦਾ।
8 ਦਾ ਥਾਣੇਦਾਰਾ ਤੇਰੀ ਜਮਾ।
ਵੇਚਣ ਵਾਲੇ ਦਾ ਨਾਂ?
ਉਹਦਾ।
ਲਈ ਬੱਬੀ ਤੋਂ ਲਿਆ ਕੋਟ ਕਪੂਰੇ ਵਾਲੇ ਤੋਂ ਛਤਰਾ। ਹਾਂ, ਬੱਬੀ ਤੋਂ ਲਿਆ ਬਾਈ ਰੰਗੇ ਨੇ। ਹਾਂ, 8000 ਦਾ ਲਿਖਾਈ ਆਪੋ ਆਪਣੀ ਆ ਬੱਬੀ ਲੰਗਿਆਣੇ ਵਾਲੇ ਤੋਂ।
ਲੈ ਆਪਾਂ ਦੇਣੇ ਹੀ ਨਹੀਂ। ਨਹੀਂ, 5100 ਨੂੰ ਨਹੀਂ ਦੇਣੇ।
ਤੂੰ ਆਰਾਮ ਨਾਲ ਬਹਿ ਜਾ।
ਉਹ ਬਾਈ ਨਹੀਂ ਦੇਣੇ 5100।
ਜਦ ਤੈਨੂੰ ਕਹਿਦਾ।
ਨਹੀਂ ਦੇਣੇ, ਸਾਰੇ ਲੈਣੇ ਆ, ਲੈ ਜਾ 5100।
5200, 5200। ਉਹ ਨਹੀਂ ਨਹੀਂ, ਲਿਖਾਈ ਆਪੋ ਆਪਦੀ।
ਉਹ ਬਸ ਨਹੀਂ, ਚੱਲ ਆਪੋ ਆਪਦੀ ਲਿਖਾਈ।
ਨਹੀਂ।
5200 ਲਿਖਾਈ ਆਪੋ।
ਲਿਖਾਈ ਇਹਨੇ ਕਰਾਉਣੀ ਹੈ, ਮੈਂ ਨਹੀਂ।
ਮੈਂ ਨਹੀਂ ਕਰਾਉਣੀ, ਆਪੋ ਆਪਦੀ।
ਮੈਂ ਨਹੀਂ ਇਹਨੇ ਕਰਾਉਣੀ ਹੈ, ਇਹਨੇ ਕਰਾਉਣੀ।
ਉਹ ਕਰਾ ਲਾ।
ਲਿਖਾਈ ਆਪੋ ਆਪਣੀ। ਉਰੇ ਆ, ਉਰੇ ਆ ਯਾਰ, ਛੱਡ ਰੰਗਿਆ ਕਿ ਦੇ ਤਾ।
ਉਹ ਨਹੀਂ ਯਾਰ, ਨਹੀਂ ਦੇਣਾ। ਉਹ ਵੇਚ ਘਰ ਹੱਥ ਲੈ ਕੇ ਚੱਲੇ ਉਹ ਭਰਾਵਾ, ਘਰ ਹੱਥ, ਉਹ ਘਰ ਹੱਥ ਲੈ ਕੇ ਚੱਲੇ ਆ।
ਉਹ ਬੱਕਰਾ ਮਾਰੋਗੇ।
ਉਹ ਨਹੀਂ ਵੇਚਣੇ।
ਉਹ ਭਰਾਵਾ, ਇਹਦਾ
ਨਾ ਨਾ, 9 ਦਾ ਵੀ ਨਹੀਂ ਦੇਣਾ।
ਆ ਲੈ ਬਸ, ਵੀਰ ਗਿਆ ਬੰਦਾ ਨਹੀਂ ਤੇ ਸੌਦਾ ਕਰ ਲਿਆ ਅਗਲੇ ਨੇ।
ਨਹੀਂ, ਘਰੇ ਗੱਡੀ
ਉਹਦੀ ਮਰਜ਼ੀ ਹੈ ਯਾਰ।
ਨਹੀਂ ਤੇ ਫਿਰ ਉਹ ਤਾਂ ਗਈ, ਹੁਣ ਸੌਦਾ ਤਾਂ ਹੋਈ ਜਾਂਦਾ।
ਜੱਗੀ ਬਾਈ, ਆ ਕਿਵੇਂ ਕਰਾਇਆ ਸੌਦਾ?
5500 ਦਾ।
ਤੂੰ ਤਾਂ ਦਵਾ ਦੇ।
5100 ਚ ਕਿ 5200 ਚ?
ਉਹੀ ਦਵਾਉਂਦਾ ਸੀ।
ਲੈ 5200 ਦੇ ਹਿਸਾਬ ਨਾਲ ਹੋਏ ਆ ਤਿੰਨ ਬੱਕਰੇ, ਤੁਸੀਂ ਦੇਖ ਸਕਦੇ ਹੋ। ਇਹ ਬਾਈ ਰੰਗੇ ਨੇ ਲਏ ਆ, ਬੱਬੀ ਤੋਂ ਲਏ ਆ।
ਰੰਗਾ ਪਹਿਲਾਂ ਹੋਇਆ ਨਹੀਂ ਸੀ ਖੁੱਲ ਕੇ ਮੰਡੀ ਦੇ ਚੱਕਦੇ ਕਨੇ ਫੜ।
ਠੀਕ ਆ।
ਜਿਹੜਾ ਮਰਜ਼ੀ ਦੇ ਦੀ।
ਬੱਬੀ ਤੋਂ ਲਏ ਆ ਬਾਈ ਜੀ।
ਉਹ ਖੜ ਜਾ।
ਵੇਚਣਾ ਹੀ ਨਹੀਂ ਆਪਾਂ।
ਦੇ ਤੱਕ ਛੇ।
ਹਾਂ, ਕੋਈ ਨਹੀਂ, 100 ਲਿਖਾਈ ਕਰਾ ਦਿਓ ਬਸ ਤੁਸੀਂ ਬਾਈ।
100 ਰੁਪਿਆ ਦਿੰਦੇ ਆ ਯਾਰ, ਲਿਖਾਈ ਕਰ ਦੇ। 100 ਰੁਪਿਆ ਉਹ ਦੇ, 100 ਰੁਪਿਆ।
100 ਦੇ ਦੇ।
ਹਾਂ, 100 ਰੁਪਿਆ ਦੇਣਾ ਚੰਗਾ ਤੈਨੂੰ ਅੱਜ ਕਰ ਲੋ ਸਾਡੇ ਨਾਲ।
ਲਿਆ ਬਈ ਪੱਠ ਬਾਹਰ ਕੱਢੀ।
100 ਦੀ ਰਿਆਇਤ ਕਰ ਲੋ ਸਾਡੇ।
ਓਏ ਬੈਠ ਗੱਡੀ।
ਪੱਠ ਨਹੀਂ ਬਾਹਰ।
ਕਹਤਾ ਭਰਾਵਾ।
ਦੇ ਦਾਂਗੇ, ਮੈਂ ਤਾਂ ਦੇ ਦੂੰਗਾ, ਆਪੇ ਕਰਾ ਲੂੰਗਾ।
ਪੜਦਾ ਪੜਦੇ।
ਨੰਨੂ, ਪੱਠ ਬਾਹਰ ਕੱਢੀ।
ਨੰਬਰ ਤੇ ਗੂਗਲ ਪੇ ਕਰਾ ਲਾਂਗਾ ਤੁਹਾਡਾ।
ਆ ਵੇ, ਆ ਦੇ ਦੋ 100 ਰੁਪਿਆ ਪਵਾ ਲੈ ਗੂਗਲ ਪੇ।
ਕਿਹਦਾ?
ਅਗਲੀ ਮੰਡੀ ਕਰਦਾ।
ਦੇ ਬੰਦੇ ਯਾਰ ਮਾਰ ਕੇ।
ਸਰਕਾਰੀ ਹੋਇਆ
ਉਹ ਗੂਗਲ ਕਰਕੇ। ਲੈ ਵੀ ਆਹ ਪੱਠ ਹੋਈ ਆ।
ਉਹ ਮੈਂ ਕਹਿੰਦਾ ਗੂਗਲ ਪੇ ਕਰਾ
ਬੰਨ ਕੇ ਹੁਣ ਉੱਥੇ।
ਕਿੰਨੇ ਦੀ ਹੋ ਗਈ ਬਾਈ?
4000 ਦੀ ਬਾਈ।
4200 ਚ ਹੋ ਗਈ ਲਿਖਾਈ ਪਾ ਕੇ। ਠੀਕ ਆ ਬਾਈ। ਕਿਹੜਾ ਪਿੰਡ ਸੀ ਬਾਈ ਆਪਣਾ?
ਉਹ ਗਰਲਾਲ।
ਗਿੱਲ ਤੋਂ ਆਏ ਸੀ ਤੇ ਬੱਬੀ ਲੰਗਿਆਂ ਵਾਲੇ ਤੋਂ ਲਈ ਆ ਪੱਠ। 4200 ਚ ਹੋ ਗਈ ਲਿਖਾਈ ਪਾ ਕੇ।
ਆਪੇ ਕਰੀ ਜਾ।
ਗੋਪੀ ਨੇ ਬਰਬਰੀ ਬੱਕਰੇ ਲੈ ਲਏ ਆ ਤੇ ਗੋਪੀ ਨਾਲ ਗੱਲ ਕਰਦੇ ਆ ਬਰਗਾੜੀ ਵਾਲੇ ਨਾਲ, ਕਿੰਨੇ ਦਾ ਸੌਦਾ? ਤਿੰਨ ਬੱਕਰੇ।
ਤਿੰਨ ਬੱਕਰੇ ਹੈਗੇ ਤੇਰੇ ਕੋਲ?
ਹੈਗੇ ਆ ਦੇ।
ਗੋਪੀ ਬਾਈ, ਕਿੰਨੇ ਦੇ ਲਏ ਇਹ?
18,500 ਦੇ ਲਏ।
ਕੀਤੋਂ ਲਏ ਆ?
ਉਧਰ ਬਾਈ ਖੜੇ ਆ, ਉਹਨਾਂ ਤੋਂ ਲਏ।
ਠੀਕ ਆ, 18,500 ਦੀ। ਤੇ ਲਿਖਾਈ ਦਾ ਕਿਵੇਂ ਕੀਤਾ ਸੀਗਾ? ਆਪੋ ਆਪਣੀ? ਠੀਕ ਆ ਬਾਈ। ਲੈ ਵੀ ਗੋਪੀ ਬਰਗਾੜੀ ਵਾਲੇ ਨੇ ਆ ਲਏ ਆ ਬਰਬਰੀ ਤਿੰਨ ਬੱਚੇ, ਤੁਸੀਂ ਦੇਖ ਸਕਦੇ ਹੋ।